ਬਾਡਰ ਉੱਤੇ ਜ਼ਿਲਾ ਫਾਜ਼ਿਲਕਾ ਜਿੱਥੋਂ ਗੱਲ ਤੁਰੇ, ਹਾਂ ਟੌਰ ਸ਼ੌਰ ਵਿੱਚ ਇੱਕ ਨੰਬਰ ਮੇਰਾ ਸ਼ਹਿਰ ਅਬੋਹਰ ਕੁੜੇ।
ਵਾਹ ਜੀ ਵਾਹ।
ਬਾਡਰ ਉੱਤੇ ਜ਼ਿਲਾ ਫਾਜ਼ਿਲਕਾ ਜਿੱਥੋਂ ਗੱਲ ਤੁਰੇ, ਟੌਰ ਸ਼ੌਰ ਵਿੱਚ ਇੱਕ ਨੰਬਰ ਮੇਰਾ ਸ਼ਹਿਰ ਅਬੋਹਰ ਕੁੜੇ। ਹਾਂ ਕਿਹੜੀ ਗੱਲੋਂ ਨਿੱਤ ਹੀ ਤੈਨੂੰ ਲੜਨਾ ਪੈਂਦਾ ਏ, ਲੜਨਾ ਪੈਂਦਾ ਏ, ਉਹ ਜਿਹੜੇ ਖੜਦੇ ਨਾਲ ਉਹਨਾਂ ਨਾਲ ਖੜਨਾ ਪੈਂਦਾ ਏ।
ਵਾਹ ਜੀ।
ਯਾਰੀ ਦੇ ਵਿੱਚ ਵਾਧਾ ਘਾਟਾ ਜਰਨਾ ਪੈਂਦਾ ਏ, ਜਿਹੜੇ ਖੜਦੇ ਨਾਲ ਉਹਨਾਂ ਨਾਲ ਖੜਨਾ ਪੈਂਦਾ ਏ।
ਜੀ।
Thank you ਜੀ।
ਤਾਂ ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ Rupesh Bansal। ਅੱਜ ਗੱਲਬਾਤ ਕਰਾਂਗੇ ਗੀਤਾਂ ਦੀ। ਫਾਜ਼ਿਲਕਾ ਦੇ ਵਿੱਚ ਤੁਸੀਂ ਇੱਕ ਗਾਣਾ ਬੜਾ ਮਸ਼ਹੂਰ ਸੁਣਿਆ ਹੋਣਾ ਕਿ ਬਾਰਡਰ ਉੱਤੇ ਜ਼ਿਲਾ ਫਾਜ਼ਿਲਕਾ ਜਿੱਥੋਂ ਗੱਲ ਤੁਰੇ। ਤਾਂ ਬਿਲਕੁਲ ਜੀ, ਅਮਨ ਅਬੋਹਰ ਵੱਲੋਂ ਇਹ ਗਾਣਾ ਜਿਹੜਾ ਗਾਇਆ ਗਿਆ ਹੈ ਤੇ ਅਮਨ ਅਬੋਹਰ ਅੱਜ ਸਾਡੇ ਨਾਲ ਮੌਜੂਦ ਨੇ। ਇਹਨਾਂ ਦਾ ਇੱਕ ਨਵਾਂ Song ਸਰਕਾਰੀ ਨੌਕਰੀ, ਜਿਹੜਾ ਕਿ ਰਾਜਸਥਾਨੀ ਭਾਸ਼ਾ ਦੇ ਵਿੱਚ ਰਿਲੀਜ਼ ਹੋਇਆ ਹੈ, ਜੋ ਕਿ ਬੜਾ ਫੇਮਸ ਹੁੰਦਾ ਜਾ ਰਿਹਾ ਹੈ ਤੇ ਅੱਜ ਉਸ ਗੀਤ ਨੂੰ ਲੈ ਕੇ ਗੱਲਬਾਤ ਕਰਾਂਗੇ। ਪਹਿਲਾਂ ਤਾਂ ਅਮਨ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਚ।
Thank you, thank you. RB Live Media ਦੇ ਜਿੰਨੇ ਮੇਰੇ ਦਰਸ਼ਕ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰੇ ਇੰਨਾ ਪਿਆਰ ਦੇ ਰਹੇ ਹੋ ਸਰ ਨੂੰ, ਸਰ ਦੇ ਚੈਨਲ ਨੂੰ, ਆਪਣੇ ਗਾਣੇ ਨੂੰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks sir, ਤੁਹਾਡਾ ਬਾਂਸਲ ਸਾਹਿਬ ਬਹੁਤ ਬਹੁਤ thanks. ਆਪਣੀ ਕਾਫੀ ਚਿਰ ਗੱਲ ਹੁੰਦੀ ਰਹੀ ਫੋਨ ਤੇ, ਲੇਕਿਨ ਅੱਜ ਸਬੱਬ ਹੋਇਆ ਮਿਲਣ ਦਾ ਜੀ। ਮੈਂ ਬੜਾ ਲੱਕੀ ਹਾਂ ਕਿ ਅੱਜ ਤੁਹਾਡੇ ਕੋਲ ਬੈਠ ਕੇ ਇੰਟਰਵਿਊ ਦੇ ਰਿਹਾ sir. Thank you so much.
ਸਾਨੂੰ ਵੀ ਬੜਾ ਫਖਰ ਹੋ ਰਿਹਾ ਜੀ, ਅਸੀਂ ਜਿਨ੍ਹਾਂ ਦੀ ਰੀਲਸ ਬਣਾਉਂਦੇ ਆ, ਜਿਨ੍ਹਾਂ ਦੇ ਗਾਣਿਆਂ ਤੇ, ਤੇ ਅੱਜ ਉਹ ਸਾਡੇ ਨਾਲ ਮੌਜੂਦ ਹੈ। ਤਾਂ ਪਹਿਲਾਂ ਉਹੀਓ ਗਾਣਾ ਆਪਾਂ ਗਾ ਕੇ ਸ਼ੁਰੂਆਤ ਕਰਾਂਗੇ ਜਿਹੜੇ ਤੋਂ ਆਪਾਂ ਫੇਮਸ ਹੋਏ ਹਾਂ।
ਜੀ, ਜੀ। ਜੀ ਜੀ, ਬਿਲਕੁਲ। ਕਈ ਵਾਰੀ ਕਿਆ ਹੁੰਦਾ ਕਿ ਸਟੇਟਸ ਤੁਸੀਂ ਲਗਾ ਲੈਂਦੇ ਹੋ ਤੇ ਉੱਤੇ ਗਾਣਾ ਲਗਾ ਲੈਂਦੇ ਆ ਤੇ ਉਹਦੇ ਕਰਕੇ ਗਾਣੇ ਦਾ ਪਤਾ ਹੁੰਦਾ ਲੇਕਿਨ ਬੰਦੇ ਦਾ ਨਹੀਂ ਪਤਾ ਹੁੰਦਾ। ਇਸ ਕਰਕੇ ਮੈਂ ਉਹ ਦੋ ਲਾਈਨਾਂ ਸਰ ਜ਼ਰੂਰ ਮੈਂ ਸੁਣਾਊਂਗਾ।
ਬਿਲਕੁਲ।
ਕਹਿੰਦਾ, ਬਾਡਰ ਉੱਤੇ ਜ਼ਿਲਾ ਫਾਜ਼ਿਲਕਾ ਜਿੱਥੋਂ ਗੱਲ ਤੁਰੇ, ਹਾਂ ਟੌਰ ਸ਼ੌਰ ਵਿੱਚ ਇੱਕ ਨੰਬਰ ਮੇਰਾ ਸ਼ਹਿਰ ਅਬੋਹਰ ਕੁੜੇ।
ਵਾਹ ਜੀ ਵਾਹ, ਵਾਹ।
ਬਾਡਰ ਉੱਤੇ ਜ਼ਿਲਾ ਫਾਜ਼ਿਲਕਾ ਜਿੱਥੋਂ ਗੱਲ ਤੁਰੇ, ਟੌਰ ਸ਼ੌਰ ਵਿੱਚ ਇੱਕ ਨੰਬਰ ਮੇਰਾ ਸ਼ਹਿਰ ਅਬੋਹਰ ਕੁੜੇ। ਹਾਂ ਕਿਹੜੀ ਗੱਲੋਂ ਨਿੱਤ ਹੀ ਤੈਨੂੰ ਲੜਨਾ ਪੈਂਦਾ ਏ, ਲੜਨਾ ਪੈਂਦਾ ਏ, ਉਹ ਜਿਹੜੇ ਖੜਦੇ ਨਾਲ ਉਹਨਾਂ ਨਾਲ ਖੜਨਾ ਪੈਂਦਾ ਏ।
ਵਾਹ ਜੀ।
ਯਾਰੀ ਦੇ ਵਿੱਚ ਵਾਧਾ ਘਾਟਾ ਜਰਨਾ ਪੈਂਦਾ ਏ, ਜਿਹੜੇ ਖੜਦੇ ਨਾਲ ਉਹਨਾਂ ਨਾਲ ਖੜਨਾ ਪੈਂਦਾ ਏ।
ਜੀ।
Thank you ਜੀ।
ਤਾਂ ਅਮਨ ਜੀ, ਨਵਾਂ ਗਾਣਾ ਆਇਆ ਸਰਕਾਰੀ ਨੌਕਰੀ, ਸਰਕਾਰੀ ਨੌਕਰੀ ਜਿਹੜਾ ਤੁਸੀਂ ਬਾਗੜੀ ਭਾਸ਼ਾ ਦੇ ਵਿੱਚ ਕੱਢਿਆ, ਜਿਹਨੂੰ ਰਾਜਸਥਾਨੀ ਭਾਸ਼ਾ ਆਪਾਂ ਕਹਿ ਦਿੰਦੇ ਆ।
ਜੀ, ਜੀ ਸਰ।
ਤਾਂ ਉਹਦੇ ਬਾਰੇ ਥੋੜੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਅੱਜ ਦੇ ਦਿਓ।
ਜੀ, ਇੱਕ ਤੇ ਸਰ ਜਿਵੇਂ ਕਿ ਆਪਣਾ ਇੱਥੇ ਬੜਾ ਸੋਹਣਾ, ਜਿਵੇਂ ਆਪਾਂ ਬਾਰਡਰ ਦੇ ਸਾਰੇ ਵਸਨੀਕ ਆ ਤੇ ਸਾਡੀ ਇਹ ਖੂਬਸੂਰਤੀ ਹੈਗੀ ਕਿ ਆਪਾਂ ਸਾਰੇ ਜਦੋਂ ਕੋਈ ਹਿੰਦੂ ਧਰਮ ਦੇ ਵਿੱਚ ਕੋਈ ਤਿਉਹਾਰ ਆਵੇ, ਕੋਈ ਐਸਾ ਪਰਬ ਆਵੇ ਤੇ ਸਾਰੇ ਪੰਜਾਬੀ ਵੀ ਉਸ ਨੂੰ ਮਨਾਉਂਦੇ ਨੇ। ਜਦੋਂ ਕੋਈ ਆਪਣੇ ਪੰਜਾਬੀ ਧਰਮ ਦੇ ਵਿੱਚ ਕੋਈ ਵੀ ਗੁਰਪੁਰਬ ਹੈ ਜਾਂ ਕੁਝ ਵੀ ਹੈਗਾ ਤੇ ਸਾਰੇ ਹਿੰਦੂ ਧਰਮ ਨਾਲ ਰਲ ਕੇ ਮਨਾਉਂਦੇ।
ਜੀ ਬਿਲਕੁਲ।
ਤਾਂ ਮੈਨੂੰ ਆਪਣੇ ਏਰੀਏ ਦੀ ਸਭ ਤੋਂ ਵੱਡੀ ਖੂਬਸੂਰਤੀ ਇਹ ਲੱਗਦੀ ਹੈਗੀ ਹੈ। ਤੇ ਉਹਦੇ ਕਰਕੇ ਕੀ ਹੈ ਕਿ ਮੇਰੇ ਦੋਸਤ ਵੀ ਬੜੇ ਬਾਗੜੀ ਹੈਗੇ ਨੇ ਬਾਗੜੀ ਪਰਿਵਾਰਾਂ ਚੋਂ ਹੈਗੇ ਨੇ, ਮੇਰੇ ਟੀਚਰਸ ਵੀ ਕਾਫੀ ਹੈਗੇ ਨੇ, ਤੇ ਉਹਦੇ ਕਰਕੇ ਮੇਰਾ ਬੜਾ ਮਨ ਸੀਗਾ ਕਿ ਮੈਂ ਇਸ ਭਾਸ਼ਾ ਲਈ ਕੁਛ ਨਾ ਕੁਛ ਕਰਾਂ।
ਜੀ।
ਸਾਡੀ ਬੜੀ ਮਿੱਠੀ ਭਾਸ਼ਾ ਜੀ ਬਾਗੜੀ।
ਜੀ।
ਹਰਿਆਣਵੀ ਵੀ ਬੜੀ ਅੱਛੀ, ਲੇਕਿਨ ਕਿਤੇ ਨਾ ਕਿਤੇ ਹਰਿਆਣਵੀ ਲੱਠ ਮਾਰ ਆ ਜਾਂਦੀ ਹੈ, ਕੀ ਕਰਾ ਹੈ, ਉਹ ਐਂ ਲੱਗਦਾ ਜਿਵੇਂ ਕਿਤੇ ਨਾ ਉਹਨੇ ਵਿਚਾਰੇ ਨੇ ਹਾਲ ਚਾਲ ਪੁੱਛਿਆ ਤੇ ਉਹ ਕਿਤੇ ਨਾ ਕਿਤੇ ਐਂ ਲੱਗਦਾ ਹੁੰਦਾ ਵੀ ਜਿਵੇਂ ਨਾ ਕਿਤੇ ਮਾਰਨ ਵਾਲਿਆਂ ਵਾਂਗੂ ਜਿਵੇਂ ਲੜ ਰਹੇ ਹੁੰਦੇ ਨੇ, ਅਰੇ ਕੀ ਕਰਾ ਹੈ, ਠੀਕ ਆ ਭਾਈ, ਤੂੰ ਬਤਾ ਕੀਆਂ ਹੈ।
ਜੀ। ਜੀ। ਸਹੀ ਗੱਲ ਹੈ ਜੀ, ਬਿਲਕੁਲ, ਚਾਹੇ ਉਹ ਪਿਆਰ ਨਾਲ ਹੀ ਗੱਲ ਕਰਨ, ਆਪਾਂ ਨੂੰ ਐਂ ਲੱਗਦਾ ਵੀ ਜਿਵੇਂ ਲੜਦੇ ਪਏ ਆ
ਹਾਂ ਲੜ, ਲੇਕਿਨ ਸਾਡੀ ਬਾਗੜੀ ਬੜੀ ਮਿੱਠੀ ਭਾਸ਼ਾ ਸੀ, ਹਨਾ, ਤੇ ਉਸ ਕਰਕੇ ਮੇਰਾ ਬੜਾ ਮਨ ਸੀਗਾ ਕਿ ਮੈਂ ਬਾਗੜੀ ਭਾਸ਼ਾ ਲਈ ਕੁਛ ਨਾ ਕੁਛ ਕਰਾਂ।
ਜੀ।
ਮੇਰੇ ਦੋਸਤਾਂ ਨੇ ਵੀ ਕਿਹਾ ਤੇ ਮੈਂ ਤਾਂ ਕਰਕੇ ਸਰ ਇਹ Song ਕੀਤਾ। ਬੜਾ ਪਿਆਰਾ Song ਹੈ, YouTube ਤੇ ਅਵੇਲੇਬਲ ਹੈ, ਤੁਸੀਂ ਅਮਨ ਅਬੋਹਰ ਸਰਚ ਕਰਕੇ ਦੇਖ ਸਕਦੇ ਹੈਗੇ। ਗਾਣੇ ਦਾ ਨਾਮ ਹੈ ਸਰਕਾਰੀ ਜੌਬ। ਉਹਦੀਆਂ ਵੀ ਦੋ ਲਾਈਨਾਂ ਸੁਣਾ ਦਿੰਦਾ।
ਸਰਕਾਰੀ ਜੌਬ ਦੀਆਂ ਤੁਸੀਂ ਲਾਈਨਾਂ ਵੀ ਸੁਣਾ ਦਿਓ, ਫਿਰ ਉਸ ਤੋਂ ਬਾਅਦ ਆਪਾਂ ਅੱਗੇ ਹੋਰ ਗੱਲਬਾਤ ਕਰਾਂਗੇ ਇਸ ਗਾਣੇ ਨੂੰ ਲੈ ਕੇ।
ਜੀ ਜੀ ਸਰ, ਜੀ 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 ਸਰ ਜੀ।
ਜੀ
ਇੱਕ ਇਹ ਮੋਟੀਵੇਸ਼ਨਲ Song ਹੈ ਸਰ, ਤੇ ਮੇਰਾ ਜਿਵੇਂ ਕਿ ਖੁਦ ਮੈਂ ਸਟੱਡੀ ਨਾਲ ਜੁੜਿਆ ਹੋਇਆ, ਮੈਂ ਅਸਿਸਟੈਂਟ ਪ੍ਰੋਫੈਸਰ ਵੀ ਹੈਗਾ ਜੀ ਗਰਲਸ ਕਾਲਜ ਦੇ ਵਿੱਚ, ਤੇ ਮੇਰੇ ਕੋਲ ਕਮ ਸੇ ਕਮ 4 ਜਾਂ 5 ਡਿਗਰੀਆਂ ਵੀ ਹੈਗੀਆਂ ਜੀ।
ਜੀ।
ਮੈਂ ਲਾਅ ਵੀ ਕੀਤੀ ਹੋਈ ਹੈ ਤੇ ਨਾਲ ਮੇਰਾ ਨੈਟ ਕਲੀਅਰ ਹੈਗਾ ਜੀ, ਮੈਂ ਪ੍ਰੋਫੈਸਰ ਵੀ ਹੈਗਾ।
ਜੀ, ਵਾਹ ਜੀ ਵਾਹ।
ਤੇ ਸਿੰਗਿੰਗ ਮੇਰਾ ਇੱਕ ਸ਼ੌਂਕ ਸੀਗਾ।
ਹੂੰ
ਬਾਕੀ ਮੇਰਾ ਜਿਵੇਂ ਕਿ ਸ਼ੌਂਕ ਸੀਗਾ ਕਿ ਮੈਂ ਨਾਮ ਬਣਾਵਾਂ ਆਪਣੇ ਸ਼ਹਿਰ ਦਾ ਆਪਣਾ, ਪਰ ਮੈਨੂੰ ਪਤਾ ਨਹੀਂ ਸੀਗਾ ਵੀ ਇੰਨੇ ਲੋਕ ਨਾਲ ਜੁੜ ਜਾਣਗੇ, ਇੰਨਾ ਪਿਆਰ ਮਿਲੇਗਾ। ਹੁਣ ਮੈਂ ਫਾਜ਼ਿਲਕਾ ਆਇਆ ਤੇ ਇੰਨਾ ਪਿਆਰ ਮਿਲਿਆ ਲੋਕਾਂ ਦਾ ਜੀ, ਤੇ ਬੜਾ ਚੰਗਾ ਲੱਗਾ।
ਜੀ,
ਪਤਾ ਹੀ ਨਹੀਂ ਸੀ ਵੀ ਇੱਥੋਂ ਤੱਕ ਪਹੁੰਚ ਜਾਵਾਂਗੇ। ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ thanks ਕਰਨਾ ਚਾਹੂੰਗਾ ਕਿ ਯਾਰ ਤੁਸੀਂ ਇੰਨਾ ਪਿਆਰ ਦਿੱਤਾ, ਇੰਨਾ ਤੇ ਕਦੀ ਸੋਚਿਆ ਵੀ ਨਹੀਂ ਸੀਗਾ। ਤੇ ਦੋ ਲਾਈਨਾਂ ਗਾਣੇ ਦੀਆਂ ਸੁਣਾ ਦਿੰਦਾ। ਕਹਿੰਦਾ ਜੀ, ਤੂੰ ਛੋੜ ਗਈ ਮੇਰੀ ਯਾਰੀ ਰੇ, ਕਰੂੰ ਗੰਗਾ ਨਗਰ ਤਿਆਰੀ ਰੇ।
ਬਿਲਕੁਲ ਬਿਲਕੁਲ,
ਕਿਉਂਕਿ ਉੱਥੇ ਇੰਸਟੀਚਿਊਟ ਬਹੁਤ ਜ਼ਿਆਦੇ ਨੇ, ਉੱਥੇ ਇੰਸਟੀਚਿਊਟ ਬੜੇ ਜ਼ਿਆਦੇ ਨੇ, ਉੱਥੇ ਲੋਕ ਤਿਆਰੀ ਕਰਨ ਲਈ ਸਪੈਸ਼ਲ ਦੂਰੋਂ ਦੂਰੋਂ ਆਉਂਦੇ ਨੇ।
ਵਾਹ, ਬਿਲਕੁਲ ਬਿਲਕੁਲ ਸਹੀ ਜੀ ਜੀ।
ਤੂੰ ਛੋੜ ਗਈ ਮੇਰੀ ਯਾਰੀ ਰੇ, ਕਰੂੰ ਗੰਗਾ ਨਗਰ ਤਿਆਰੀ ਰੇ, ਇਬ ਲਾਗੂੰਗਾ ਸਰਕਾਰੀ ਰੇ, ਲਾਗੂੰਗਾ ਸਰਕਾਰੀ ਰੇ, ਬਸ ਜਿੱਦ ਪੁਗਾਣੀ ਹੈ, ਜਿੱਦ ਪੁਗਾਣੀ ਹੈ। ਤੂੰ ਕਾਲਾ ਕਹਿ ਕੇ ਛੋੜ ਗਈ, ਬਸ ਤਨੇ ਦਿਖਾਣੀ ਹੈ ਰੇ, ਲੱਗ ਜੌਬ ਸਰਕਾਰੀ ਬਹੂ ਤੋਂ ਗੋਰੀ ਲਿਆਣੀ ਹੈ ਰੇ, ਲੱਗ ਜੌਬ ਸਰਕਾਰੀ ਬਹੂ ਤੋਂ ਗੋਰੀ ਲਿਆਣੀ ਹੈ, ਬਹੂ ਤੋਂ ਗੋਰੀ ਲਿਆਣੀ ਹੈ।
ਵਾਹ ਜੀ, ਲਿਆਣੀ ਹੈ, ਵਾਹ ਵਾਹ ਜੀ ਵਾਹ।
Thank you sir.
ਸਰਕਾਰੀ ਜੌਬ ਜਿਹੜਾ Song ਹੈ ਉਹ ਵੀ ਬਹੁਤ ਵਧੀਆ ਇਹਨਾਂ ਦਾ। ਤਾਂ ਇਸ Song ਬਾਰੇ ਆਪਾਂ ਗੱਲ ਕਰ ਲੈਂਦੇ ਹਾਂ। Song ਜਦੋਂ ਤੁਸੀਂ ਲਿਖਿਆ ਸੀ ਤੇ ਕਿਵੇਂ ਮਨ ਚ ਆਇਆ ਵੀ ਆਪਾਂ ਬਹੂ ਗੋਰੀ ਲਿਆਣੀ ਹੈ, ਸਰਕਾਰੀ ਜੌਬ ਲਿਆਣੀ ਹੈ, ਇਹ ਕਿਵੇਂ ਸਾਰਾ ਕੁਝ ਮੈਚ ਕੀਤਾ, ਕੀ ਕਹੋਗੇ ਇਹਨੂੰ ਲੈ ਕੇ?
ਜੀ ਸਰ। ਬਿਲਕੁਲ। ਬਾਂਸਲ ਸਾਹਿਬ, ਬੜਾ ਸੋਹਣਾ ਕੁਐਸਚਨ ਹੈ ਤੁਹਾਡਾ, because ਆਪਣਾ ਜਿਹੜਾ ਰਾਈਟਰ ਹੈ ਉਹ ਸਮਾਜ ਤੋਂ ਸਿੱਖਦਾ ਸਰ।
ਜੀ।
ਅੱਜ ਦੇ ਟਾਈਮ 'ਚ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਕਿ ਤਰਾਸਦੀ ਵੀ ਹੈਗੀ ਹੈ। ਇੱਕ ਪਾਸੇ ਇੱਕ ਬਾਪ ਕਹਿੰਦਾ ਜੀ ਅਸੀਂ ਦਹੇਜ ਦੇ ਖਿਲਾਫ ਆ, ਦਹੇਜ ਨਹੀਂ ਲੈਣਾ, ਦਹੇਜ ਨਹੀਂ ਦੇਣਾ।
ਹੂੰ ਹੂੰ
ਉਹੀ ਬਾਪ ਜਦੋਂ ਮੁੰਡਾ ਦੇਖਣ ਜਾਂਦਾ ਆਪਣੀ ਕੁੜੀ ਵਾਸਤੇ, ਉਹ ਕਹਿੰਦਾ ਜੀ ਮੁੰਡਾ ਕੀ ਕਰਦਾ ਕੀ ਨਹੀਂ ਕਰਦਾ, ਸਰਕਾਰੀ ਨੌਕਰੀ ਲੱਗਾ ਕਿ ਨਹੀਂ ਲੱਗਾ।
ਹੂੰ
ਕਿਤੇ ਨਾ ਕਿਤੇ ਉਹ ਤਰਾਸਦੀ ਹੈਗੀ ਕਿ ਨਹੀਂ ਹੈਗੀ ਸਰ?
ਸਹੀ ਸਹੀ,
ਉਹ ਦਹੇਜ ਤੋਂ ਘੱਟ ਹੈ, ਦੱਸੋ?
ਬਿਲਕੁਲ।
ਉਹ ਇੱਕ ਕਿੱਡੀ ਮਾੜੀ ਗੱਲ ਹੈ ਨਾ। ਦੂਜੇ ਪਾਸੇ ਇਹ ਦੇਖਿਆ ਜਾਂਦਾ ਵੀ ਸਰ, ਸਰਕਾਰੀ ਨੌਕਰੀ ਭਾਵੇਂ ਉਹ ਕਿਸੇ ਵੀ ਲੈਵਲ ਦੀ ਹੋਵੇ, ਚਪੜਾਸੀ ਤੋਂ ਲੈ ਕੇ ਤੇ ਵੱਡਾ ਆਫੀਸਰ ਤੱਕ ਦੀ, ਉਸ ਬੰਦੇ ਦੀ ਮਾਨਤਾ ਮੰਨੀ ਜਾਂਦੀ ਵੀ ਸਰਕਾਰੀ। ਆਪਣਾ ਏਰੀਆ ਥੋੜਾ ਜਿਹਾ ਉਸ ਹਿਸਾਬ ਨਾਲ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਨਾ।
ਬਿਲਕੁਲ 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 ਸਰ, ਬਿਲਕੁਲ ਜੀ।
ਹੁਣ ਕਈ ਮੇਰੇ ਦੇਖੇ ਨੇ, ਬੜੀ ਤਰਾਸਦੀ ਹੈਗੀ ਕਿ ਉਹ ਵਿਚਾਰਿਆਂ ਦੀ ਉਮਰ ਹੋ ਜਾਂਦੀ, ਵਿਆਹ ਨਹੀਂ ਹੁੰਦਾਗਾ। ਕਈ ਦੇਖੇ ਨੇ ਵੀ ਕਿ ਜਿਵੇਂ ਹੁੰਦੇ ਕੀ ਹੈ ਕਿ ਨਾ, ਇੱਕ ਹਿਊਮਨ ਨੇਚਰ ਹੈਗਾ।
ਜੀ।
ਬੜੀ ਸੋਹਣੀ ਕੁੜੀ ਜਾ ਰਹੀ ਹੈ ਸਰ, ਪਰਸਨਲ ਗੱਲ ਹੈ ਪਰ ਕੋਈ ਗੱਲ ਨਹੀਂ, ਚੱਲਣ ਦਿਓ।
ਹੂੰ ਹੂੰ ਹਾਂ,
ਬੜੀ ਸੋਹਣੀ ਕੁੜੀ ਜਾ ਰਹੀ ਹੈ, ਉਹਦੇ ਨਾਲ ਬੜਾ ਸੋਹਣਾ ਮੁੰਡਾ ਹੈ, ਤੇ ਆਪਾਂ ਨੂੰ ਜੈਲਸੀ ਨਹੀਂ ਹੁੰਦੀ ਜੀ ਵੀ ਕੋਈ ਗੱਲ ਨਹੀਂ ਭਾਈ, ਉਹ ਡਿਜ਼ਰਵ ਕਰਦੀ ਹੈ, ਉਹ ਮੁੰਡਾ ਡਿਜ਼ਰਵ ਕਰਦਾ ਹੈ, ਕੁੜੀ ਵੀ ਸੋਹਣੀ ਹੈ।
ਹੂੰ ਸਹੀ ਹੈ, ਸਹੀ
ਹੁਣ ਕਿਤੇ ਨਾ ਕਿਤੇ ਉਹਨੂੰ ਉਲਟਾ ਕਰੋ, ਬੜੀ ਸੋਹਣੀ ਕੁੜੀ ਹੈ ਤੇ ਉਹਦੇ ਨਾਲ ਕੋਈ ਕਾਲਾ ਜਿਹਾ ਮੁੰਡਾ ਹੋਵੇ ਕੋਈ ਮੇਰੇ ਬੰਦੇ, ਤਾਂ ਕਿੰਨੀ ਜੈਲਸੀ ਹੁੰਦੀ ਨਾ, ਕਿੰਨੀ ਵੀ ਇਹ ਮੈਂ ਮਾੜਾ ਬਸ ਇਹਦੇ ਨਾਲ, ਹੈਨਾ, ਕਿੱਡੀ ਗੱਲ ਹੈਗੀ।
ਸਹੀ, ਬਿਲਕੁਲ।
ਤੇ ਉਹ ਹਿਊਮਨ ਨੇਚਰ ਹੈਗਾ, ਤੇ ਉਹਦੇ ਕਰਕੇ ਕਿਹਾ ਹੈ ਕਿ ਮੈਨੂੰ ਇਹ ਦਿਮਾਗ 'ਚ ਆਇਆ, ਉਹ ਫਿਰ ਇਹ ਕੁਐਸਚਨ ਉੱਠਦਾ ਵੀ ਇਹ ਇਹਦੇ ਨਾਲ ਕਿਉਂ? ਉਹਦੇ ਕਿਤੇ ਨਾ ਕਿਤੇ ਰੀਜ਼ਨ ਇਹ ਵੀ ਹੁੰਦਾ ਵੀ ਸਰਕਾਰੀ ਨੌਕਰੀ, ਸਰਕਾਰੀ ਨੌਕਰੀ ਵਾਲੇ
ਬਿਲਕੁਲ, ਮਤਲਬ ਅੱਜ ਕੱਲ੍ਹ ਕੁੜੀਆਂ ਵੀ ਜਿਹੜਾ ਸਰਕਾਰੀ ਨੌਕਰੀ ਵਾਲੇ ਨੂੰ ਹੀ ਪ੍ਰੈਫਰ ਕਰਦੀਆਂ ਜੀ ਜ਼ਿਆਦਾਤਰ ਜੀ।
ਕੁੜੀਆਂ ਕੀ ਪਰਿਵਾਰ ਖੁਦ ਕਹਿੰਦਾ ਵੀ ਉਹ ਠੀਕ ਹੈ। ਹੁਣ ਕੁੜੀ ਜਾ ਕੇ ਕਹਿ ਦੇ ਵੀ ਮੈਂ ਜੀ ਪਿਆਰ ਕਰਦੀ ਹਾਂ ਜੀ ਇਸ ਮੁੰਡੇ ਨੂੰ।
ਸਹੀ ਹੈ।
ਹੁਣ ਕੁੜੀ ਕਹਦੇ ਮੈਂ ਬਾਂਸਲ ਸਾਹਿਬ ਨੂੰ ਪਿਆਰ ਕਰਦੀ ਹਾਂ। ਬਾਂਸਲ ਸਾਹਿਬ ਕੀ ਕਰਦੇ?
ਉਹ ਨਹੀਂ, ਉਹ ਬਾਬਾ ਜੀ ਹਲੋ,
ਬਾਂਸਲ ਸਾਹਿਬ ਕੀ ਕਰਦੇ? ਬਾਂਸਲ ਸਾਹਿਬ ਕੀ ਕਰਦੇ ਨੇ? ਬਾਂਸਲ ਸਾਹਿਬ
ਤੁਸੀਂ ਇੰਟਰਵਿਊ ਦੇ ਚੱਕਰ 'ਤੇ ਮੇਰਾ ਘਰ ਤੋੜ ਦਿਓਗੇ।
ਅੱਗੇ ਬਾਂਸਲ ਸਾਹਿਬ ਕੀ ਕਰਦੇ ਨੇ? ਅਖੇ ਉਹ ਪੱਤਰਕਾਰੀ ਕਰਦੇ। ਨਹੀਂ, ਫਿਰ ਕੰਮ ਕੀ ਕਰਦੇ ਨੇ? ਪੱਤਰਕਾਰ ਤੇ ਕਰਦੇ, ਕੰਮ ਕੀ ਕਰਦੇ?
ਕੰਮ ਕੀ ਕਰਦੇ ਆ?
ਉਹ ਕੰਮ ਨਹੀਂ ਮੰਨਦੇ ਨੇ।
ਬਿਲਕੁਲ ਸਹੀ ਹੈ।
ਹੁਣ ਉਹੀ ਕਿਤੇ ਕਿਸੇ ਲੱਗੇ ਹੋ ਕਿਤੇ ਤਾਂ ਠੀਕ ਹੈ ਜੀ, ਸਰਕਾਰੀ ਇੰਨੀ ਮਤਲਬ ਕਿ ਅੱਜ ਦੇ ਟਾਈਮ 'ਚ ਵੈਲਿਊ ਔਰ ਹੋਣੀ ਵੀ ਚਾਹੀਦੀ ਹੈ ਸਰ, ਕਿਉਂਕਿ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਕਿਤੇ ਨਾ ਕਿਤੇ ਚਲੋ ਰੋਟੀ ਖਵਾ ਸਕਦਾ ਹੈਗਾ, ਇੱਕ ਅੱਛੀ ਚੀਜ਼ ਵੀ ਹੈਗੀ ਹੈ।
ਵੈਲਿਊ ਹੋ ਗਈ ਸਰਕਾਰੀ ਨੌਕਰੀ ਦੀ ਜੀ।
ਪਰ ਮੈਂ ਚਾਹੁੰਦਾ ਹੁੰਦਾ ਵੀ ਸਿਰਫ ਸਰਕਾਰੀ ਨੌਕਰੀ ਨਾ ਦੇਖੋ, ਔਰ ਉਹਦਾ ਇਹ ਵੀ ਦੇਖੋ ਵੀ ਯਾਰ ਉਹ ਬੰਦਾ ਕਿੰਨਾ ਕੁ ਸੰਭਾਲ ਸਕਦਾ ਹੈਗਾ ਤੁਹਾਡੇ ਪਰਿਵਾਰ ਨੂੰ, ਉਹ ਬੱਚੀ ਨੂੰ ਕਿੰਨਾ ਕੁ ਵਧੀਆ ਟਰੀਟ ਕਰ ਸਕਦਾ ਹੈਗਾ, ਉਹ ਬੜੀ ਵੱਡੀ ਗੱਲ ਹੈਗੀ ਹੈ।
ਜੀ ਜੀ
ਹੁਣ ਇਹਦਾ ਤਾਂ ਕਰਕੇ ਮੈਂ ਬਣਾਇਆ ਸੀ ਵੀ ਜਿਨ੍ਹਾਂ ਦਾ ਵਿਆਹ ਨਹੀਂ ਹੁੰਦਾ ਜਾਂ ਜਿਨ੍ਹਾਂ ਇੱਕ ਉਮਰ ਹੁੰਦੀ ਹੈ ਨਾ ਬੰਦੇ ਦੀ, ਇੱਕ ਖੁਆਇਸ਼ ਹੁੰਦੀ ਹੈ ਵੀ ਯਾਰ ਮੇਰਾ ਜੀਵਨ ਸਾਥੀ ਸੋਹਣਾ ਹੋਵੇ, ਮੇਰਾ ਜੀਵਨ ਸਾਥੀ ਅੱਛਾ ਹੋਵੇ, ਉਹਦੀ ਉਹ ਚੁਆਇਸ ਫਿਰ ਉਦੋਂ ਹੀ ਪੂਰੀ ਹੋਏਗੀ ਜਦੋਂ ਉਹ ਆਪ ਕਾਬਿਲ ਹੋਏਗਾ।
ਜੀ,
ਤੇ ਨਾਰਮਲੀ ਕਾਬਿਲ ਫਿਰ ਬੰਦੇ ਨੂੰ ਸਰਕਾਰੀ ਨੌਕਰੀ ਨੂੰ ਕਾਬਿਲ ਮੰਨਿਆ ਜਾਂਦਾ, ਉਸ ਨੂੰ ਮੈਂ ਧਿਆਨ 'ਚ ਰੱਖ ਕੇ ਸਰ ਲਿਖਿਆ ਸੀਗਾ ਜੀ।
ਬਿਲਕੁਲ ਜੀ।
ਬਾਕੀ ਇਹ ਪਰਿਵਾਰਿਕ Song ਹੈ ਜੀ ਸਰ, ਚੰਗਾ ਲੱਗਦਾ ਜੀ, ਪਰਿਵਾਰ ਬਹਿ ਕੇ ਸੁਣ ਸਕਦਾ ਹੈ, ਤੁਸੀਂ ਕਿਤੇ ਚਲਾ ਸਕਦੇ ਹੋ, ਤਾਂ ਕਰਕੇ ਸਰ।
ਜੀ। ਇੱਕ ਮੇਰਾ ਇਹ ਸਵਾਲ ਹੈ, ਤੁਸੀਂ ਜਿਵੇਂ ਦੱਸਿਆ ਵੀ ਤੁਸੀਂ ਵੀ ਜਿਹੜੇ ਅਸਿਸਟੈਂਟ ਪ੍ਰੋਫੈਸਰ ਹੋ, 4-5 ਕੋਰਸ ਵੀ ਕੀਤੇ ਹੈ, ਵਕਾਲਤ ਵੀ ਕੀਤੀ ਹੈ ਜੀ, ਤੇ ਇਸ ਲਾਈਨ 'ਤੇ ਫਿਰ ਕਿੱਧਰ ਆ ਗਏ ਤੁਸੀਂ?
ਜੀ ਸਰ, ਜੀ ਸਰ, ਜੀ ਸਰ। ਜੀ ਮੈਂ ਇਹ ਬੜਾ ਸੋਹਣਾ ਕੁਐਸਚਨ ਕੀਤਾ ਤੁਸੀਂ ਸਰ। ਇਹਦੇ 'ਚ ਕਿਹਾ ਹੈ ਕਿ ਪ੍ਰੋਫੈਸਰ ਵੀ ਆਪਣੇ ਬੜੇ ਫੇਮਸ ਹੁੰਦੇ ਨੇ। ਕੋਈ ਤੁਹਾਨੂੰ ਮੈਂ 4-5 ਪ੍ਰੋਫੈਸਰਾਂ ਦਾ ਨਾਮ ਪੁੱਛਾਂ ਫਾਜ਼ਿਲਕਾ ਦੇ, ਤੇ ਤੁਹਾਡੇ ਸੋਚਣਾ ਪੈਣਾ, ਤੇ ਤੁਸੀਂ ਉਹੀ ਨਾਮ ਲਓਗੇ ਜਿਹੜੇ ਤੁਹਾਡੇ ਦੋਸਤ ਹੈਗੇ ਨੇ।
ਜਿਹੜੇ, ਹਾਂ ਬਿਲਕੁਲ ਜੀ,
ਤੇ ਤੁਸੀਂ ਡਾਕਟਰਾਂ ਦਾ ਨਾਮ ਲਓਗੇ ਤੇ ਕੋਈ ਸੋਚਣਾ ਪੈਣਾ, ਤੇ ਉਹੀ ਨਾਮ ਲਓਗੇ ਜਿਹੜਾ ਡਾਕਟਰ, ਹਨਾ।
ਬਿਲਕੁਲ ਬਿਲਕੁਲ
ਸਾਰੇ ਪ੍ਰੋਫੈਸ਼ਨ ਚੰਗੇ ਨੇ, ਸਾਰੇ ਪ੍ਰੋਫੈਸ਼ਨ ਚੰਗੇ ਨੇ, ਲੇਕਿਨ ਜਿਹੜੇ ਮੇਨ ਪ੍ਰੋਫੈਸ਼ਨ ਮੰਨੇ ਜਾਂਦੇ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਕਿ ਇਹ ਬੜਾ ਫੇਮਸ ਹੈ ਜਾਂ ਫਿਰ ਇਹ ਸੈਲੀਬ੍ਰਿਟੀ ਹੈ, ਠੀਕ ਹੈ ਜੀ, ਮੈਂ ਬਚਪਨ 'ਚ ਨਾ ਸਰ ਨੈਗੇਟਿਵ ਬਹੁਤ ਹੋਇਆ, ਲੋਕਾਂ ਨੇ ਨੈਗੇਟਿਵਿਟੀ ਬੜੀ ਭਰੀ। ਮੈਂ ਅੱਜ ਦੇ ਲਾਈਵ ਦੇ ਥਰੂ 'ਚ ਵੀ ਮੈਂ ਤੁਹਾਡੇ ਸਾਰੇ ਅੱਗੇ ਬੇਨਤੀ ਕਰਨਾ ਚਾਹੂੰਗਾ ਕਿ ਪੋਜ਼ਿਟਿਵ ਰਹੋ। ਆਹ ਬੰਦਾ ਅਗਰ ਕੋਈ ਕੰਮ ਨਹੀਂ ਵੀ ਕਰ ਸਕਦਾ ਤਾਂ ਉਸ ਨੂੰ ਹੌਸਲਾ ਦਿਓ, ਉਹਨੂੰ ਤੁਸੀਂ ਮੋਟੀਵੇਟ ਕਰੋ ਵੀ ਨਹੀਂ ਤੂੰ ਕਰ ਸਕਦਾ, ਹੋ ਜਾਏਗਾ, B positive.
ਜੀ।
ਉਹ ਪੋਜ਼ਿਟਿਵ ਰਹਿਣ ਦਾ ਕਰਕੇ ਬੜੇ ਲੋਕ ਜਿਹੜੇ ਕਿ ਵਿਚਾਰੇ ਨੈਗੇਟਿਵ ਜਦੋਂ ਥਾਟਸ ਦਾ ਕਰਕੇ ਪਿੱਛੇ ਰਹਿ ਜਾਂਦੇ ਸਰ। ਮੈਂ ਬਚਪਨ ਦੇ ਵਿੱਚ ਨਾ ਬੜੇ ਨੈਗੇਟਿਵ ਥਾਟਸ ਦਾ ਸਾਹਮਣਾ ਕੀਤਾ ਸਰ। ਫਿਰ ਉਸ ਤੋਂ ਬਾਅਦ ਮੇਰਾ ਮਨ ਸੀਗਾ ਕਿ ਮੈਂ ਹੁਣ ਕੁਝ ਕੰਮ ਐਸਾ ਕਰਨਾ ਹੈ ਕਿ ਯਾਰ ਜਿਹੜੇ ਕਿ ਲੋਕ ਦੇਖਣ, ਸਮਝਣ। ਪਰ ਮੈਨੂੰ ਇੰਨਾ ਨਹੀਂ ਸੀ ਉਮੀਦ ਵੀ ਸਰ ਮੈਂ ਇੱਥੋਂ ਤੱਕ ਪਹੁੰਚ ਜਾਵਾਂਗਾ। ਅੱਜ ਮੈਨੂੰ ਇੱਥੇ ਪਹੁੰਚ ਕੇ ਮੈਂ ਜਿੰਨੀ ਵਾਰੀ ਕੋਈ ਫੋਟੋ ਕਰਾਉਂਦਾ, ਕੋਈ ਤਾਰੀਫ ਕਰਦਾ, ਮੈਂ ਸਰ ਉਨੀ ਵਾਰੀ ਵਾਹਿਗੁਰੂ ਦਾ ਨਾਮ ਲੈਂਦਾ, ਉਨੀ ਵਾਰੀ ਉਸ ਮਾਲਕ ਦਾ ਸ਼ੁਕਰ ਕਰਦਾ, ਉਨੀ ਵਾਰੀ ਮੇਰੇ ਦੇਖਣ ਵਾਲਿਆਂ ਦਾ ਸ਼ੁਕਰ ਕਰਦਾ ਵੀ ਯਾਰ ਸ਼ੁਕਰ ਹੈ ਪਰਮਾਤਮਾ ਦਾ, ਚਲੋ ਇੱਥੋਂ ਤੱਕ ਪਹੁੰਚੇ ਹਾਂ ਸਰ। ਮੈਂ ਬੜਾ ਖੁਸ਼ ਹਾਂ ਜੀ ਸਰ।
ਚਾਰ ਚਾਰ Song ਤੁਹਾਡੇ ਆ ਚੁੱਕੇ ਆ, ਚੌਥਾ Song ਆਇਆ।
ਜੀ ਸਰ।
ਜਦੋਂ ਪਹਿਲਾ Song ਆਇਆ ਸੀ ਤੁਹਾਡਾ ਬਾਡਰ ਉੱਤੇ ਜ਼ਿਲਾ ਫਾਜ਼ਿਲਕਾ ਵਾਲਾ, ਤਾਂ ਉਦੋਂ ਉਹਦੇ ਰਿਲੀਜ਼ਿੰਗ ਤੋਂ ਪਹਿਲਾਂ ਕੀ ਲੱਗਦਾ ਸੀ ਵੀ ਕਿੰਨਾ ਕੁ ਫੇਮਸ ਹੋਊਗਾ, ਕੀ ਬਣੂਗਾ ਜੀ ਕੁਛ, ਮਤਲਬ ਕਿਵੇਂ ਚੱਲੂਗਾ ਸਿਸਟਮ?
ਜੀ ਸਰ, ਜੀ ਸਰ, ਜੀ ਜੀ। ਨਹੀਂ ਸਰ, ਇੰਨਾ ਨਹੀਂ ਸੀ ਸਰ, ਨਹੀਂ ਇੰਨਾ ਨਹੀਂ ਸੀ ਸਰ, ਮੈਂ ਇੰਨਾ ਸੋਚਿਆ ਨਹੀਂ ਸੀ ਸਰ, ਮੈਂ ਇੰਨਾ ਨਹੀਂ ਸੀ ਸੋਚਿਆ। ਮੈਨੂੰ ਐਸੀ ਚਲੋ Song ਕੱਢਦੇ ਆ ਨਾ, ਮੇਰਾ ਇੱਕ ਸ਼ੌਂਕ ਸੀਗਾ, ਮੇਰਾ ਡ੍ਰੀਮ ਸੀਗਾ ਵੀ ਚਲੋ ਸ਼ੌਂਕ ਕਰਨ ਵੀ Song ਕਰਨਾ ਹੈਗਾ। ਲੇਕਿਨ ਇਹ ਬਾਅਦ ਚ ਪਤਾ ਚੱਲਿਆ ਸਰ ਵੀ ਫਾਜ਼ਿਲਕਾ ਦੇ ਵਿੱਚ ਇੰਨਾ ਜ਼ਿਆਦਾ ਪਸੰਦ ਕੀਤਾ ਗਿਆ, ਅਬੋਹਰ ਦੇ ਵਿੱਚ ਇੰਨਾ ਜ਼ਿਆਦਾ ਪਸੰਦ ਕੀਤਾ ਗਿਆ ਕਈਆਂ ਨੂੰ। ਤੇ ਜਿਵੇਂ ਕਿ ਆਪਣੇ ਅਬੋਹਰ ਫਾਜ਼ਿਲਕਾ ਤੋਂ ਇਲਾਵਾ ਜਿਵੇਂ ਗੰਗਾਨਗਰ ਜਾਂ ਹੋਰ ਨੇੜੇ ਤੇੜੇ ਤੋਂ ਮੈਨੂੰ ਦੂਰੋਂ ਦੂਰੋਂ ਕਾਲਸ ਆਏ ਵੀ ਸਰ ਤੁਹਾਡੀ ਬੀਟ ਬੜੀ ਅੱਛੀ ਹੈ, ਗਾਣਾ ਬੜਾ ਅੱਛਾ ਹੈ, ਵਰਡਿੰਗ ਬੜੀ ਅੱਛੀ ਹੈ।
ਜੀ।
ਕੁਝ ਜਿਵੇਂ ਯਾਰੀ ਦੋਸਤੀ ਵਾਲੇ ਗਾਣੇ ਚੱਲਦੇ ਬੜੇ ਨੇ ਵੀ ਜਿਹੜੇ ਖੜਦੇ ਉਹਨਾਂ ਨਾਲ ਖੜਨਾ ਚਾਹੀਦਾ ਹੈ ਜਾਂ ਖੜਨਾ ਪੈਂਦਾ ਹੈ, ਹਨਾ, ਤੇ ਉਹ ਕਰਕੇ ਵੀ ਬੜਾ ਲੋਕਾਂ ਨੇ ਪਸੰਦ ਕੀਤਾ ਸਰ। ਔਰ ਮੈਂ ਹੁਣ ਵੀ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿ ਸਰ ਉਸ ਵਾਹਿਗੁਰੂ ਦਾ ਸ਼ੁਕਰ ਹੈ ਜੀ, ਇਹਨਾਂ ਸਰ ਦੇਖਣ ਵਾਲੇ ਜਿਹੜੇ ਮੇਰੇ ਦਰਸ਼ਕ ਹੈ, ਇਹ ਮੇਰੇ ਵਾਸਤੇ ਪਰਮਾਤਮਾ ਦਾ ਰੂਪ ਹੈ ਸਰ, ਇਹਨਾਂ ਦਾ ਸ਼ੁਕਰ ਹੈ ਜਿਹੜਾ ਕਿ ਅੱਜ ਉਹ ਗਾਣਾ ਸਰ ਇੰਨਾ ਚੱਲਿਆ ਸਰ।
ਜੀ
ਮੈਂ ਬੜਾ thanks ਕਰਦਾ, ਵਾਰ-ਵਾਰ thanks ਕਰਦਾ ਹੁੰਦਾ, ਮੈਂ ਥੱਕਦਾ ਨਹੀਂਗਾ, ਬੜਾ ਚੰਗਾ ਲੱਗਦਾ ਸਰ।
ਜੀ। ਕਿਹਾ ਜਾਂਦਾ ਕਿ ਸਿੰਗਰਸ ਨੂੰ ਬੌਂਡ ਕਰ ਲਿਆ ਜਾਂਦਾ ਹੈ, ਕਿ ਤੁਹਾਨੂੰ ਵੀ ਕਿਸੇ ਕੰਪਨੀ ਨੇ ਬੌਂਡ ਕੀਤਾ ਜੀ?
ਜੀ ਸਰ। ਨਹੀਂ ਸਰ, ਮੈਂ ਫਿਲਹਾਲ ਤੇ ਫ੍ਰੀਲਾਂਸਰ ਕੰਮ ਕਰ ਰਿਹਾ ਹੈਗਾ ਵੀ ਜਿਹੜੀ ਵੀ ਕੰਪਨੀ ਆਪਾਂ ਨੂੰ ਵਧੀਆ ਡੀਲ ਕਰਦੀ, ਜਿਹੜੀ ਵੀ ਕੰਪਨੀ ਆਪਾਂ ਨੂੰ ਵਧੀਆ ਰਿਸਪੌਂਸ ਦਿੰਦੀ ਹੈ, ਉਹਦੇ ਨਾਲ ਆਪਾਂ Song ਕਰ ਲੈਂਦੇ ਹਾਂ ਸਰ।
ਜੀ। ਕਿੱਥੇ ਤੱਕ ਜਾਣ ਦੀ ਉਮੀਦ ਹੈ, ਕਿੱਥੇ ਤੱਕ ਜਾਓਗੇ, ਕੀ ਸੋਚਿਆ ਹੈ?
ਸਰ ਜਿਵੇਂ ਹਰ ਇੱਕ ਬੰਦੇ ਦਾ ਸੁਪਨਾ ਹੁੰਦਾ ਕਿ ਮੈਂ ਉਹ ਨਾ ਕਰਨਾ ਹੈਗਾ, ਮੈਂ ਇਹ ਕਰਨਾ। ਕੁਦਰਤੀ ਸ਼ਾਇਦ ਮੇਰੀ ਸਟੱਡੀ ਲਗਾ ਲਓ ਜਾਂ ਮੇਰੇ ਗੁਰੂਆਂ ਦਾ ਲਗਾ ਲਓ ਜਾਂ ਤੁਹਾਡੇ ਵਰਗੇ ਭਰਾ ਜਿਵੇਂ ਨਾਲ, ਤਾਂ ਸੈਟੀਸਫੈਕਸ਼ਨ ਬੜੀ ਹੈ ਜੀ। ਮੈਂ ਸੋਚਿਆ ਨਹੀਂ ਕਦੀ ਵੀ ਜਿਵੇਂ ਆਪਣੇ ਏਰੀਆ 'ਚ ਗੁਰਨਾਮ ਭੁੱਲਰ ਸਾਹਿਬ ਐਡੇ ਫੇਮਸ ਨੇ ਜਾਂ ਹੋਰ ਬੰਦਿਆਂ ਨੂੰ ਐ ਹੁੰਦਾ ਵੀ ਯਾਰ ਉੱਥੋਂ ਤੱਕ ਪਹੁੰਚ ਗਏ, ਤੇ ਮੇਰਾ ਉਵੇਂ ਨਹੀਂ ਹੈਗਾ ਕਿ ਯਾਰ ਗੱਡੀਆਂ ਹੋਣ, ਚਾਰ ਬਾਊਂਸਰ ਹੋਵੇ ਜਾਂ ਐਵੇਂ ਹੋਵੇ।
ਜੀ।
ਸ਼ਾਇਦ ਮੈਂ ਪ੍ਰੋਫੈਸਰ ਹੈਗਾ, ਸ਼ਾਇਦ ਸਾਦੀ ਜ਼ਿੰਦਗੀ ਪਸੰਦ ਕਰਦਾ, ਮੈਂ ਇੰਨੇ 'ਚ ਬੜਾ ਖੁਸ਼ ਹਾਂ ਵੀ ਯਾਰ ਮੈਨੂੰ ਚਾਰ ਲੋਕ ਜਾਣਦੇ ਹੋਣ, ਮੇਰੇ ਦੋਸਤ ਹੋਣ, ਮੈਂ ਵਧੀਆ ਕਿਸੇ ਦੇ ਕੰਮ ਆ ਸਕਾਂ, ਬਸ ਉਨਾ ਕੁ ਮੈਂ ਚਾਹੁੰਦਾ ਸਰ। ਮੇਰਾ ਕਦੀ ਨਹੀਂ ਸੋਚਿਆ ਮੇਰੇ ਫਿਲਮਾਂ ਆਉਣ, ਆਉਣ ਵਾਲੇ ਟਾਈਮ 'ਚ ਐ ਪ੍ਰੋਜੈਕਟ ਆਉਣਗੇ, ਮੈਂ ਨਹੀਂ ਸਰ, ਮੈਂ ਬੜਾ ਖੁਸ਼ ਹਾਂ ਜੀ ਜਿੱਥੇ ਹੈਗਾ, ਬਹੁਤ ਵਧੀਆ, ਬਹੁਤ ਵਧੀਆ ਸਰ।
ਮਤਲਬ ਸੰਤੁਸ਼ਟ ਹੋ ਆਦੀ ਲਾਈਫ ਤੋਂ। ਹੁਣ ਆਪਾਂ ਵਾਪਸ ਉਸੇ ਸਰਕਾਰੀ ਜੌਬ ਤੇ ਚੱਲਦੇ ਹਾਂ। ਸਰਕਾਰੀ ਜੌਬ ਦੀ ਸ਼ੂਟਿੰਗ ਕਿੱਥੇ ਕੀਤੀ ਤੁਸੀਂ?
ਸਰ ਸਰਕਾਰੀ ਜੌਬ ਦੀ ਸ਼ੂਟਿੰਗ ਮੈਂ ਸਰ ਸ਼੍ਰੀ ਗੰਗਾਨਗਰ ਦੇ ਵਿੱਚ ਕੀਤੀ ਔਰ ਉੱਥੇ ਜੀ ਪਰਮਿਸ਼ਨ ਲੈਣੀ ਪੈਂਦੀ ਹੈ ਸ਼ੂਟਿੰਗ ਵਾਸਤੇ ਨਾ, ਮੇਰੀ ਜਿਹੜੀ ਆਡੀਅੰਸ ਹੈ ਜਿਹੜੀ, ਕਿਉਂਕਿ ਕਈ ਬੜੇ ਭੋਲੇ ਹੁੰਦੇ ਨੇ ਵਿਚਾਰੇ ਨੇ, ਇਸ ਲਾਈਨ ਨਾਲ ਨਹੀਂ ਜੁੜੇ ਹੁੰਦੇ।
ਜੀ ਬਿਲਕੁਲ।
ਮੈਂ ਮਾੜਾ ਦੱਸ ਦੇਵਾਂ ਨੌਲੇਜ ਵਾਸਤੇ, ਕਿਤੇ ਵੀ ਆਪਾਂ ਸ਼ੂਟਿੰਗ ਕਰਦੇ ਹਾਂ ਤੇ ਜਿਵੇਂ ਆਪਾਂ ਫੋਟੋਗ੍ਰਾਫੀ ਮਾੜੀ ਮੋਟੀ ਕਰਦੇ ਹਾਂ ਵਿਆਹ ਸ਼ਾਦੀ ਲਈ, ਉਹਦੇ ਲਈ ਪਰਮਿਸ਼ਨ ਦੀ ਲੋੜ ਨਹੀਂ ਹੁੰਦੀ, ਬਟ ਜਿਹੜੇ ਬਾਜ਼ਾਰ 'ਚ ਜਾਂ ਕਿਤੇ ਸ਼ੂਟਿੰਗ ਕਰਦੇ ਆ ਗਾਣੇ ਦੀ ਜਾਂ ਫਿਲਮ ਦੀ, ਉਹਦੇ ਲਈ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਨੇ। ਇੱਕ ਪਰਮਿਸ਼ਨ ਨਹੀਂ ਹੁੰਦੀ, ਕਾਫੀ ਪਰਮਿਸ਼ਨਸ ਹੁੰਦੀਆਂ ਨੇ, ਜਿਵੇਂ ਫਾਇਰ ਬ੍ਰਿਗੇਡ ਤੋਂ, ਬਿਜਲੀ ਬੋਰਡ ਤੋਂ। ਤੇ ਸਰ ਉਹ ਪਰਮਿਸ਼ਨ ਉੱਥੇ ਲੈਣੀ ਸੀ।
ਜੀ।
ਪਰਮਿਸ਼ਨ ਆਨਲਾਈਨ ਲੈਣੀ ਪੈਂਦੀ ਅੱਜ ਕੱਲ੍ਹ ਜੀ। ਪਰਮਿਸ਼ਨ ਲੈਣ ਗਿਆ ਤੇ ਪਰਮਿਸ਼ਨ ਹੁਣ ਮੇਰਾ ਦੂਜੇ ਤੀਜੇ ਦਿਨ ਸ਼ੂਟ ਸੀਗਾ, ਤੇ ਉੱਥੇ ਮੈਂ ਜਿਹੜੇ ਉੱਥੇ ਵੱਡੇ ਆਫੀਸਰ ਹੈਗੇ ਨੇ, ਜਿਵੇਂ ਆਪਣੇ ਡੀਸੀ ਮੈਮ ਨੇ, ਉਧਰ ਕੁਝ ਹੋਰ ਕਹਿੰਦੇ ਨੇ, ਡੀਸੀ ਨੇ, ਹਾਂ ਡੀਐਮ, ਕੁਝ ਉਵੇਂ ਸੀਗਾ।
ਡੀਐਮ ਕਹਿੰਦੇ ਨੇ। ਜੀ।
ਮੈਂ ਉਹਨਾਂ ਕੋਲ ਗਿਆ ਤੇ ਉਹ ਕੁਦਰਤੀ ਮਿਊਜ਼ਿਕ ਲਵਰ ਸੀਗੇ।
ਹੂੰ।
ਉਹਨਾਂ ਨੇ ਪਹਿਲਾਂ ਅੱਧਾ ਘੰਟਾ ਬਿਠਾ ਕੇ ਮੇਰੇ ਤੋਂ ਗਾਣੇ ਸੁਣੇ।
ਅੱਛਾ।
ਫਿਰ ਜਿਹੜੇ ਗਾਣੇ ਉਹਨਾਂ ਨੂੰ ਪੰਜਾਬੀ ਘੱਟ ਆਉਂਦੀ ਸੀਗੀ ਲੇਕਿਨ ਅੱਛੀ ਲੱਗਦੀ ਸੀਗੀ, ਉਹ ਪੰਜਾਬੀ ਲਵਰ ਸੀਗੇ।
ਹੂੰ ਹੂੰ ਹੂੰ
ਉਹ ਸੀਗੇ ਉਸ ਉਧਰ ਬੀਕਾਨੇਰ ਸਾਈਡ ਦੇ ਸੀਗੇ, ਤੇ ਉਹਨਾਂ ਨੂੰ ਵੈਸੇ ਪੰਜਾਬੀ ਘੱਟ ਸਮਝ ਆਉਂਦੀ ਸੀ ਕਿਉਂਕਿ ਉਹਨਾਂ ਦਾ ਦੋਸਤ ਪੰਜਾਬੀ ਸੀਗੇ, ਤਾਂ ਉਹਨੂੰ ਪੰਜਾਬੀ ਮਿਊਜ਼ਿਕ ਨਾਲ ਬੜਾ ਪਿਆਰ।
ਹੂੰ ਹੂੰ। ਓਕੇ।
ਫਿਰ ਉਹਨਾਂ ਨੇ 8-9 ਗਾਣੇ ਕੱਢ ਕੇ ਦਿਖਾਏ, ਇਸਕਾ ਮੀਨਿੰਗ ਕਿਆ ਹੋਤਾ ਹੈ ਇਹ, ਇਸਕਾ ਮੇਰੇ ਕੋ ਸਮਝਾ ਯਾਰ, ਇਹ ਬੜਾ ਅੱਛਾ ਗਾਣਾ ਹੈਗਾ।
ਅੱਛਾ
ਇੱਕ ਉਹਨਾਂ ਨੇ ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਇੱਕ ਉਹਨਾਂ ਨੇ ਆਹ ਨਾ ਗਾਣਾ ਬੜਾ ਫੇਮਸ ਹੋਇਆ ਪਿਆ, ਮੇਰੇ ਪਿੰਡ ਦੇ ਗੇੜੇ ਮਾਰਦਾ ਕਾਲੀ ਐਕਟਿਵਾ ਵਾਲਾ, ਉਹਨਾਂ ਨੇ ਉਹ ਕੱਢ ਕੇ ਦਿਖਾਈ, ਕਹਿੰਦਾ ਇਸਕਾ ਮਤਲਬ ਕਿਆ ਹੈ?
ਜੀ, ਕਾਲੀ ਐਕਟਿਵਾ। ਜੀ।
ਤੋ ਉਹ ਸਾਰਾ ਉਹਨਾਂ ਨੂੰ ਮੈਂ ਦੱਸਿਆ, ਕਹਿੰਦਾ ਹਾਂ ਅਬ ਠੀਕ ਹੈ ਯਾਰ, ਠੀਕ ਹੈ, ਇਬ ਠੀਕ ਹੈ, ਇਬ ਜਾ ਤੂੰ, ਕੋਈ ਤੈਨੂੰ ਕੋ ਰੋਕਾ, ਮੈਂ ਬੈਠਾ ਹੂੰ।
ਹੂੰ ਹੂੰ।
ਫਿਰ ਉਹਨਾਂ ਨੇ ਪਰਮਿਸ਼ਨ ਦਿੱਤੀ ਸਰ, ਉਹ ਬੜਾ ਅੱਛਾ ਉੱਧਰ ਐਕਸਪੀਰੀਅੰਸ ਰਿਹਾ। NH 62 ਦੇ ਵਿੱਚ ਕੀਤੀ ਤੇ ਇੱਕ KLM institute ਹੈਗਾ ਉੱਥੇ ਸ਼੍ਰੀ ਗੰਗਾਨਗਰ ਦੇ ਵਿੱਚ, ਉੱਥੇ ਕੀਤੀ ਤੇ ਬੜਾ ਅੱਛਾ ਐਕਸਪੀਰੀਅੰਸ ਰਿਹਾ ਸਰ।
ਜੀ। ਜਿਹੜੇ ਆਪਦੇ ਨਾਲ ਜਿਹੜੇ ਤੁਹਾਡੇ ਨਾਲ ਦੇ ਕਲਾਕਾਰ ਸੀ, ਸਹਿਯੋਗੀ ਕਲਾਕਾਰ, ਉਹ ਫਿਰ ਕਿਵੇਂ ਸਿਲੈਕਟ ਕੀਤੇ, ਕਿੱਥੋਂ ਲਏ ਉਹ ਸਾਰੇ?
ਇੱਕ ਤੇ ਉੱਥੇ ਮਮਤਾ ਮੈਮ ਸੀਗੇ ਆਪਣੇ ਸ਼੍ਰੀ ਗੰਗਾਨਗਰ ਤੋਂ, ਇੱਕ ਆ ਗੁੜੀਆ ਹੈਗੀ ਆ, ਇੰਸਟਾਗ੍ਰਾਮ ਤੇ ਮੈਨੂੰ ਮਿਲੇ ਸੀਗੇ, ਇਹਨਾਂ ਦਾ ਨਾਮ ਮਿਹਰ ਸੋਨੀ ਹੈਗਾ।
ਜੀ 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 ਜੀ।
ਤੇ ਇਹ ਇੰਸਟਾਗ੍ਰਾਮ ਤੇ ਇਹਨਾਂ ਨੇ ਮੈਨੂੰ ਮੈਸੇਜ ਕੀਤਾ ਵੀ ਸਰ ਮੈਂ ਬੜਾ ਇੰਟਰਸਟਿਡ ਹੈ ਤੇ ਮੈਨੂੰ ਸ਼ੌਂਕ ਹੈ ਜੀ ਮਾਡਲਿੰਗ ਦਾ, ਕੁਝ ਕਰਨਾ ਚਾਹੁੰਦੀ ਹਾਂ ਮੈਂ ਮਾਂ-ਬਾਪ ਵਾਸਤੇ, ਆਪਣੇ ਵਾਸਤੇ ਵੀ ਚਾਹੁੰਦੀ ਵੀ ਸ਼ਹਿਰ ਦਾ ਨਾਮ ਰੋਸ਼ਨ ਕਰਾਂ।
ਜੀ।
ਇਹ ਗੁੜੀਆ ਆਪਣੇ ਫਾਜ਼ਿਲਕਾ ਸ਼ਹਿਰ ਦੀ ਹੈ ਜੀ, ਇਸ ਨੂੰ ਵੀ ਫੁੱਲ ਸਪੋਰਟ ਕਰਿਆ ਜੀ। ਤੇ ਬਾਕੀ ਦੱਸਦੇ ਆ ਮੈਮ, ਇਹਨਾਂ ਨੂੰ ਪੁੱਛੋ ਸਰ।
ਜੀ। ਇਹਨਾਂ ਨੂੰ ਪੁੱਛਦੇ ਹਾਂ, ਪਹਿਲਾਂ ਆਪਾਂ ਆਪਣੀ ਗੱਲਬਾਤ ਕਰ ਲਈਏ, ਇਹਨਾਂ ਦੀ ਇੱਕ ਅਲੱਗ ਅਲੱਗ ਤੋਂ ਆਪਾਂ ਇੰਟਰਵਿਊ ਕਰਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਸਰ।
ਤੇ ਹੁਣ ਕੀ ਸੰਦੇਸ਼ ਕੀ ਦੇਣਾ ਚਾਹੋਗੇ ਸਾਡੇ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਆ?
ਸੰਦੇਸ਼ ਦੇਖੋ ਜੀ, ਤੁਸੀਂ ਬੜੇ ਸਿਆਣੇ ਹੈਗੇ ਹੋ, ਤੁਹਾਡੀ ਸਪੋਰਟ ਨਾਲ ਇੱਥੋਂ ਤੱਕ ਪਹੁੰਚੇ ਹਾਂ। ਹਰ ਇੱਕ ਬੰਦੇ ਦੇ ਆਪਣੇ ਵਿਚਾਰ ਹੁੰਦੇ ਨੇ, ਮੈਂ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨੇ ਚਾਹੂੰਗਾ ਵੀ ਮੇਰੀ ਇਹੀ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਜਿੰਨਾ ਹੋ ਸਕਦਾ ਹੈਗਾ ਆਪਾਂ ਲੜਾਈਆਂ ਤੋਂ, ਝਗੜਿਆਂ ਤੋਂ ਦੂਰ ਰਹੀਏ, ਨਸ਼ਿਆਂ ਤੋਂ ਦੂਰ ਰਹੀਏ ਯਾਰ, ਪਰਮਾਤਮਾ ਦਾ ਨਾਮ ਜ਼ਰੂਰ ਲਈਏ। ਕਿ ਜੋ ਜਿਹੜਾ ਬੰਦਾ ਜਿਹੜੇ ਧਰਮ 'ਚ ਹੈਗਾ, ਪਰਮਾਤਮਾ ਨੂੰ 2 ਮਿੰਟ ਜਾਪ ਆਪਾਂ ਜ਼ਰੂਰ ਕਰੀਏ ਤੇ ਜਿੰਨੀ ਕੁ ਆਪਾਂ ਨੂੰ ਮਿਲੀ ਹੈ ਉਹਦਾ ਸ਼ੁਕਰ ਜ਼ਰੂਰ ਕਰੀਏ। ਜੇ ਮੈਂ ਸਾਨੂੰ ਦੱਸ ਕੇ ਵੀ ਮੈਨੂੰ ਕੁਛ ਨਹੀਂ ਚਾਹੀਦਾ ਵੀ ਇਹ ਫਿਲਮਾਂ ਆਉਣ, ਇਹ ਗਾਣੇ ਆਉਣ, ਇਹ ਹਿੱਟ ਹੋ ਜਾਣ, ਮਿਲੀਅਨਸ ਹੋਣ, ਮੈਂ ਸੰਤੁਸ਼ਟ ਬੜਾ ਹੈਗਾ, ਮੈਂ ਖੁਸ਼ ਬੜਾ। ਜਿੰਨੀ ਤੁਹਾਨੂੰ ਪਰਮਾਤਮਾ ਨੇ ਦਿੱਤੀ ਹੈ ਉਹਦੇ ਵਿੱਚ ਆਪਾਂ ਖੁਸ਼ ਮਹਿਸੂਸ ਕਰੀਏ, ਆਪਣੇ ਪਿੱਛੇ ਦੇਖੀਏ ਵੀ ਯਾਰ ਉਹਦੇ ਕੋਲ ਤੇ ਵਿਚਾਰੇ ਕੋਲ ਆ ਵੀ ਨਹੀਂ ਹੈਗਾ, ਤੇ ਤੁਹਾਨੂੰ ਆਪਾਂ ਨੂੰ ਬੜੀ ਸੰਤੁਸ਼ਟੀ ਮਿਲੇਗੀ, ਬੜਾ ਮਜ਼ਾ ਆਏਗਾ। ਜ਼ਿੰਦਗੀ ਐਡੀ ਖੂਬਸੂਰਤ ਹੈ ਨਾ, ਐਡੀ ਖੂਬਸੂਰਤ ਹੈ, ਤੁਸੀਂ ਇੰਜੋਏ ਕਰਕੇ ਦੇਖੋ।
ਦੁੱਖਾਂ ਮੁਸੀਬਤਾਂ ਨੂੰ ਹਾਈਲਾਈਟ ਨਾ ਕਰੋ, ਤੁਹਾਨੂੰ ਮਜ਼ਾ ਆਏਗਾ ਜ਼ਿੰਦਗੀ ਜੀਣ ਦਾ। ਮੈਂ ਬੜਾ ਆਨੰਦ ਲੈ ਰਿਹਾ ਹੈਗਾ ਔਰ ਬੜਾ ਸ਼ੁਕਰ ਕਰਦਾ ਉਸ ਵਾਹਿਗੁਰੂ ਦਾ ਕਿ ਜਿਹਨੇ ਇੱਥੋਂ ਤੱਕ ਪਹੁੰਚਾਇਆ ਹੈਗਾ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਇੱਕ ਵੀ ਸਰ ਮੇਰਾ ਐਂਟੀ ਪਾਰਟੀ ਨਹੀਂ ਹੈਗਾ, ਇੱਕ ਵੀ ਮੇਰਾ ਹੇਟਰ ਨਹੀਂ ਹੈਗਾ।
ਜੀ ਬਿਲਕੁਲ।
ਔਰ ਐਡੇ ਖੂਬਸੂਰਤ ਦੁਨੀਆ, ਐਡੇ ਖੂਬਸੂਰਤ ਲੋਕ ਹੈ, ਕਦੀ ਕਿਸੇ ਨੇ ਜੇ ਗਲਤ ਕਮੈਂਟ ਵੀ ਕਰਤਾ, ਉਹਦਾ ਮੂੰਹ ਦੇਖ ਤਾਂ ਫਲਾਨਾ ਹੁੰਦਾ ਕੁਝ ਵਿਹਲੇ ਬੈਠੇ।
ਬਿਲਕੁਲ ਬਿਲਕੁਲ ਹੁੰਦਾ ਹੈ।
ਜੇ ਮੈਂ ਉਹਨੂੰ ਪਰਸਨਲ ਮੈਸੇਜ ਕਰਦਾ ਨਾ ਕਿ ਯਾਰ ਵੀਰੇ ਗਲਤ ਕਮੈਂਟ ਨਾ ਕਰੋ ਯਾਰ, ਮੈਂ ਤੇ ਯਾਰ ਤੁਹਾਡੇ ਏਰੀਏ ਦਾ ਯਾਰ ਨਵੇਂ, ਉਹ ਬੰਦੇ ਇੰਨੇ ਪਿਆਰ ਨਾਲ ਉਹਨਾਂ ਨੇ ਸਪੋਰਟ ਕੀਤੀ ਹੈ, ਇੰਨੇ ਪਿਆਰ ਨਾਲ ਉਹਨਾਂ ਨੇ ਅੱਗੇ ਰਿਪਲਾਈ ਕੀਤਾ ਸਰ ਕਿ ਮਜ਼ਾ ਆ ਜਾਂਦਾ।
ਜੀ।
ਹੁਣ ਮੈਨੂੰ ਇੱਥੋਂ ਸਿੱਖਣ ਨੂੰ ਮਿਲਿਆ ਕਿ ਉਹ ਜਿਵੇਂ ਸਰ ਸਿਆਣੇ ਕਹਿੰਦੇ ਹੁੰਦੇ, ਲੱਸੀ ਤੇ ਲੜਾਈ ਜਿੰਨੀ ਮਰਜ਼ੀ ਵਧਾ ਲਓ, ਤੇ ਪਿਆਰ ਦੇ ਵਿੱਚ ਇੰਨੀ ਤਾਕਤ ਹੈ ਔਰ ਇੰਨਾ ਏਕਤਾ ਹੈ ਕਿ ਮਜ਼ਾ ਆ ਜਾਂਦਾ ਹੈਗਾ।
ਜਿੰਨੀ ਮਰਜ਼ੀ ਵਧਾ ਲਓ, ਸਹੀ ਹੈ।
ਸੋ ਮੈਂ ਇਹੀ ਤੁਹਾਨੂੰ ਸਾਰਿਆਂ ਨੂੰ ਮੈਸੇਜ ਦੇਣਾ ਚਾਹੂੰਗਾ, ਗਾਣਾ ਜ਼ਰੂਰ ਸੁਣੋ, ਗਾਣੇ ਦੇ ਪਿੱਛੇ ਮੀਨਿੰਗ ਹੈ, ਅੱਛਾ ਮੀਨਿੰਗ ਹੈ, ਉਸ ਨੂੰ ਐਕਸੈਪਟ ਕਰੋ। ਜੇ ਤੁਹਾਨੂੰ ਕਿਤੇ ਕੋਈ ਗਲਤ ਲੱਗਦਾ ਤਾਂ ਉਹਨੂੰ ਛੱਡ ਕੇ ਸਿਰਫ ਇੰਜੋਇਮੈਂਟ ਤੱਕ ਰੱਖੋ ਔਰ ਉਸ ਨੂੰ ਛੱਡੋ, ਠੀਕ ਹੈ, ਕਿਸੇ ਪਿੱਛੇ ਲੜੋ ਨਾ। ਔਰ ਮੈਂ ਤੁਹਾਨੂੰ ਸਾਰਿਆਂ ਅੱਗੇ ਰਿਕੁਐਸਟ ਕਰਾਂਗਾ ਕਿ ਜਿਹੜਾ ਮੈਂ ਔਰ ਮੇਰੇ ਵਰਗੇ ਜਿਹੜੇ ਨਵੇਂ ਆਰਟਿਸਟ ਮਿਹਨਤ ਕਰ ਰਹੇ ਨੇ, ਉਹਨੂੰ ਸਪੋਰਟ ਕਰੋ ਜੀ। ਤੁਹਾਡੇ ਸਾਰਿਆਂ ਦੇ ਸਪੋਰਟ ਨਾਲ, ਤੁਹਾਡੇ ਇੱਕ ਲਾਈਕ ਨਾਲ, ਤੁਹਾਡੇ ਇੱਕ ਸ਼ੇਅਰ ਨਾਲ ਕੋਈ ਫਰਕ ਨਹੀਂ ਪੈਣਾ, ਕਿਸੇ ਮੇਰੇ ਵਰਗੇ ਗਰੀਬ ਦੀ ਲਾਈਫ ਬਣ ਜਾਂਦੀ ਹੈ ਜੀ, ਜਿਵੇਂ ਮੇਰੀ ਤੁਹਾਡੇ ਵਰਗੇ ਭਰਾਵਾਂ ਨੇ ਬਣਾਈ ਹੈ ਸਰ। Thank you sir, ਤੁਸੀਂ ਜਿਵੇਂ ਹੈ ਨਾ ਮੈਨੂੰ ਸਪੋਰਟ ਕੀਤੀ। ਪਿਛਲੀ ਵਾਰੀ ਵੀ ਮੈਂ ਸਰ ਨੂੰ ਮਿਲਿਆ ਸੀ ਤੇ ਸਰ ਨੇ ਮੇਰੇ ਗਾਣੇ ਦੀ ਉਦੋਂ ਇੰਟਰਵਿਊ ਨਹੀਂ ਕਰ ਪਾਏ ਸੀ, ਸਰ ਬਾਹਰ ਸੀਗੇ, ਬਿਜ਼ੀ ਸੀਗੇ। ਸਰ ਨੇ ਮੇਰਾ ਗਾਣਾ ਸਪੈਸ਼ਲੀ ਰੀਲਾਂ ਬਣਾ ਕੇ ਮੈਨੂੰ ਭੇਜੀਆਂ ਪਾਈਆਂ ਵੀ ਇਹਨਾਂ ਨੇ ਕਿਹਾ ਵੀ ਅਮਨ ਸਰ ਵੀ ਆਪਾਂ ਇੰਟਰਵਿਊ ਜ਼ਰੂਰ ਕਰਾਂਗੇ, ਥੋੜਾ ਜਿਹਾ ਮੈਂ ਬਿਜ਼ੀ ਚੱਲ ਰਿਹਾ ਹੈਗਾ। ਲੇਕਿਨ ਮੈਂ ਕਿਹਾ ਸਰ ਇੰਟਰਵਿਊ ਦੀ ਗੱਲ ਹੀ ਕੋਈ ਨਹੀਂ, ਤੁਸੀਂ ਇੱਕ ਹੀ ਰੀਲ ਜਿਹੜੀ ਪਾਈ ਨਾ ਤਾਂ ਉਹਦੇ ਨਾਲ ਹੀ ਕਿੰਨੇ ਇੰਨੇ ਲੱਖਾਂ ਵਿਊ ਆਏ ਨੇ ਕਿਉਂਕਿ ਭਾਜੀ ਦਾ ਬੜਾ ਨਾਮ ਹੈਗਾ, ਭਾਜੀ ਮਿਹਨਤ ਕਰ ਰਹੇ ਨੇ ਆਪਣੇ ਏਰੀਏ ਦੇ ਵਿੱਚ।
ਜੀ।
ਤੇ ਭਾਜੀ ਤੁਹਾਡਾ ਨਹੀਂ, ਬਿਲਕੁਲ ਜੀ, ਬਿਲਕੁਲ।
ਦੇਖੋ ਜੀ, ਮਿਹਨਤ ਤੁਸੀਂ ਕਰਦੇ ਹੋ, ਮਿਹਨਤ ਆਪਾਂ ਕਰਦੇ ਹਾਂ। ਤਾਂ ਬਿਲਕੁਲ ਭਾਈ ਸਾਹਿਬ ਦਾ ਸੰਦੇਸ਼ ਬਹੁਤ ਵਧੀਆ ਜੀ, ਇੱਕ ਦੂਜੇ ਨੂੰ ਸਪੋਰਟ ਕਰਿਆ ਕਰੋ ਤੇ ਤਾਂ ਕਿ ਆਪਾਂ ਇਸ ਫਾਜ਼ਿਲਕਾ ਜ਼ਿਲ੍ਹੇ ਦਾ ਨਾਮ ਜਿਹੜਾ ਹੈ ਦੂਰ ਦੂਰ ਤੱਕ ਪਹੁੰਚਾ ਸਕੀਏ।
ਦੂਰ ਦੂਰ ਤੱਕ ਲੈ।
ਤਾਂ ਅਮਨ ਅਬੋਹਰ ਜੀ ਸਾਡੇ ਨਾਲ ਮੌਜੂਦ ਸੀ। ਇਹਨਾਂ ਦਾ ਨਵਾਂ ਜਿਹੜਾ ਗੀਤ ਹੈ ਉਹ ਹੈ ਸਰਕਾਰੀ ਜੌਬ।
ਜੀ।
ਤਾਂ ਆਪਾਂ ਇਸ ਨੂੰ YouTube ਤੇ ਸਰਚ ਕਰਨਾ ਹੈ, ਲਾਈਕ ਕਰਨਾ ਹੈ, ਸ਼ੇਅਰ ਵੀ ਕਰਨਾ ਹੈ ਤੇ ਇਸ ਨੂੰ ਸੁਣਨਾ ਇੱਕ ਵਾਰੀ ਜ਼ਰੂਰ ਹੈ ਤਾਂ ਕਿ ਪਤਾ ਲੱਗ ਸਕੇ ਕਿ ਇਹਨਾਂ ਵੱਲੋਂ ਉਸ ਦੇ ਵਿੱਚ ਕਿਸ ਤਰ੍ਹਾਂ ਦਾ ਸੰਦੇਸ਼ ਜਿਹੜਾ ਦਿੱਤਾ ਗਿਆ ਹੈ।
ਜੀ ਸਰ।
ਤਾਂ ਇਸੇ ਤਰ੍ਹਾਂ ਹੀ ਨਵੇਂ ਨਵੇਂ ਅਪਡੇਟ ਦੇ ਨਾਲ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ RB live media, ਤੁਹਾਡਾ ਆਪਣਾ ਚੈਨਲ।
Thank you ਜੀ, thank you so much.